ਲੁਧਿਆਣਾ 'ਚ ਕਤਲ ਦੀ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ। ਟੁਕੜਿਆਂ 'ਚ ਸ਼ਖਸ ਦੀ ਲਾਸ਼ ਮਿਲੀ ਹੈ। ਪਲਾਸਟਿਕ ਦੇ ਡਰਮ 'ਚੋਂ ਜੋ ਹੈ ਸਿਰ ਤੇ ਧੜ ਮਿਲਿਆ। ਦਵਿੰਦਰ ਸਿੰਘ ਨਾਂ ਦੇ ਸ਼ਖਸ ਦੀ ਲਾਸ਼ ਬਰਾਮਦ ਹੋਈ ਹੈ। ਤਾਂ ਜਲੰਧਰ ਬਾਈਪਾਸ ਨੇੜੇ ਖਾਲੀ ਪਲਾਟ 'ਚੋਂ ਲਾਸ਼ ਨੂੰ ਬਰਾਮਦ ਕੀਤਾ ਗਿਆ, ਜੋ ਕਿ ਅੱਧਾ ਸਰੀਰ ਸੜਿਆ ਹੋਇਆ ਮਿਲਿਆ ਤੇ ਅੱਧਾ ਡਰਮ 'ਚੋਂ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਦਵਿੰਦਰ ਸਿੰਘ 2 ਦਿਨ ਪਹਿਲਾਂ ਹੀ ਮੁੰਬਈ ਤੋਂ ਵਾਪਸ ਆਇਆ ਸੀ, ਸਿਰਫ ਕੁਝ ਮਿੰਟ ਘਰ 'ਚ ਰੁਕ ਕੇ ਚਲਿਆ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਉਸ ਦੀ ਲਾਸ਼ ਟੁਕੜਿਆਂ 'ਚ ਬਰਾਮਦ ਹੋਈ ਹੈ। ਤਾਂ ਜ਼ਾਹਰ ਤੌਰ ਤੇ ਡਰਮ 'ਚੋਂ ਸ਼ਖਸ ਦੀ ਲਾਸ਼ ਮਿਲੀ ਹੈ, ਤਾਂ ਇਹ ਉਸੇ ਕੇਸ ਦੀ ਯਾਦ ਦਿਵਾਉਂਦਾ ਜੋ ਕਿ ਕਰੀਬ ਸਾਲ ਪਹਿਲਾਂ ਜਦੋਂ ਕਿ ਮੇਰਠ 'ਚੋਂ ਇੱਕ ਨੀਲੇ ਡਰਮ 'ਚੋਂ ਲਾਸ਼ ਬਰਾਮਦ ਹੁੰਦੀ ਹੈ, ਤਾਂ ਹੁਣ ਟੁਕੜਿਆਂ 'ਚ ਸ਼ਖਸ ਦੀ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਅੱਧਾ ਸਰੀਰ ਸੜਿਆ ਹੋਇਆ ਸੀ ਤੇ ਅੱਧਾ ਸਰੀਰ ਡਰਮ 'ਚੋਂ ਮਿਲਿਆ ਹੈ। ਦਵਿੰਦਰ ਸਿੰਘ ਇਸ ਦਾ ਨਾਂ ਦੱਸਿਆ ਜਾ ਰਿਹਾ ਹੈ, ਜੋ ਕਿ ਕੁਝ ਦਿਨ ਪਹਿਲਾਂ ਹੀ ਮੁੰਬਈ ਤੋਂ ਵਾਪਸ ਆਇਆ ਸੀ ਤੇ ਜਾਣਕਾਰੀ ਮੁਤਾਬਕ ਕੁਝ ਮਿੰਟ ਹੀ ਘਰ 'ਚ ਰੁਕਣ ਤੋਂ ਬਾਅਦ ਉਹ ਚਲਿਆ ਗਿਆ ਤੇ ਅੱਜ ਉਸ ਦੀ ਲਾਸ਼ ਜੋ ਹੈ ਬਰਾਮਦ ਹੋਈ ਹੈ। ਤਾਂ ਇਹ ਸਨਸਨੀ ਵਾਰਦਾਤ ਜੋ ਹੈ ਲੁਧਿਆਣਾ ਤੋਂ ਸਾਹਮਣੇ ਆਈ ਹੈ। ਕਤਲ ਦੀ ਵਾਰਦਾਤ ਦੱਸੀ ਜਾ ਰਹੀ ਹੈ, ਜਿਸ 'ਚ ਕਿ ਟੁਕੜਿਆਂ ਸ਼ਖਸ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ। ਇੱਕ ਪਲਾਸਟਿਕ ਦੇ ਡਰਮ 'ਚੋਂ ਖਾਲੀ ਪਲਾਟ 'ਚ ਇਹ ਡਰਮ ਪਿਆ ਹੋਇਆ ਸੀ, ਜਿਸ ਕੀ ਟੁਕੜਿਆਂ 'ਚ ਦਵਿੰਦਰ ਸਿੰਘ ਦੀ ਲਾਸ਼ ਪਈ ਹੋਈ ਸੀ। ਤਾਂ ਰਜਿੰਦਰ ਅਰੋੜਾ ਜੁੜੇ ਹੋਏ ਨੇ ਸਾਡੇ ਨਾਲ ਲਾਈਵ। ਤਾਂ ਰਜਿੰਦਰ, ਬਿਲਕੁਲ ਇਹ ਕਤਲ ਦੀ ਸਨਸਨੀਖੇਜ਼ ਵਾਰਦਾਤ ਦੱਸੀ ਜਾ ਰਹੀ ਹੈ, ਹੋਰ ਕੀ ਕੁਝ ਜਾਣਕਾਰੀ ਹੁਣ ਤੱਕ ਇਸ ਮਾਮਲੇ ਸਾਹਮਣੇ ਆ ਸਕੀ ਹੈ?
ਆ ਦੇਖੋ, ਬਿਲਕੁਲ ਗੁਰਬਾਜ, ਜਿਹੜੀ ਜਾਣਕਾਰੀ ਅੱਜ ਸਵੇਰੇ ਹੀ ਜਿਹੜੀ ਹੈ ਪੁਲਿਸ ਨੂੰ ਸਾਹਮਣੇ ਆਈ ਹੈ, ਕਿਉਂਕਿ 2 ਦਿਨ ਪਹਿਲਾਂ ਜੋ ਦਵਿੰਦਰ ਸਿੰਘ ਨਾਮਕ ਮ੍ਰਿਤਕ ਜਿਹੜਾ ਵਿਅਕਤੀ ਹੈ, ਜਿਸ ਦੀ ਟੁਕੜਿਆਂ ਦੇ ਵਿੱਚ ਲਾਸ਼ ਮਿਲੀ ਹੈ, ਉਹ ਮੁੰਬਈ ਤੋਂ 2 ਦਿਨ ਪਹਿਲਾਂ ਹੀ ਘਰ ਵਾਪਸ ਆਇਆ ਸੀ ਔਰ ਦੱਸਿਆ ਜੋ ਜਾ ਰਿਹਾ ਹੈ ਕਿ 15 ਮਿੰਟ ਉਸਨੇ ਘਰ ਦੇ ਵਿੱਚ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਉਸ ਤੋਂ ਬਾਅਦ ਆਪਣੇ ਇੱਕ ਸਾਥੀ ਦੋਸਤ ਨੂੰ ਮਿਲਣ ਦੇ ਲਈ ਗਿਆ, ਪਰ ਘਰ ਵਾਪਸ ਨਹੀਂ ਆਇਆ। ਹਾਲਾਂਕਿ ਉਹਨਾਂ ਨੇ ਪਰਿਵਾਰ ਨੇ ਜਿਹੜੀ ਮਿਸਿੰਗ ਦੀ ਰਿਪੋਰਟ ਲਿਖਵਾਈ ਸੀ ਔਰ ਇਹ ਕਈ ਜਗ੍ਹਾ ਤੋਂ, ਜਿਵੇਂ ਜਿਸ ਤਰੀਕੇ ਨਾਲ ਪਿੱਛੇ ਪਲਾਟ ਦੇਖੇ ਜਾ ਰਹੇ ਨੇ, ਉੱਥੋਂ ਜਿਹੜੀ ਦੱਸਿਆ ਜਾ ਰਿਹਾ ਹੈ ਕਿ ਕਈ ਟੁਕੜਿਆਂ ਦੇ ਵਿੱਚ ਜਿਹੜੀ ਲਾਸ਼ ਬਰਾਮਦ ਹੋਈ ਆ। ਤਾਂ ਇਸ ਜਗ੍ਹਾ ਤੋਂ ਜਿਹੜਾ ਬਾਲਟੀ ਦੇ ਵਿੱਚੋਂ ਧੜ ਬਰਾਮਦ ਹੋਇਆ ਔਰ ਦੱਸਿਆ ਜਾ ਰਿਹਾ ਕਿ ਪਿੱਛੇ ਜਿਹੜਾ ਉੱਥੋਂ ਟੁਕੜਿਆਂ ਦੇ ਵਿੱਚ ਜਿਹੜੀ ਲਾਸ਼ ਬਰਾਮਦ ਹੋਈ ਆ। ਪਰਿਵਾਰਕ ਮੈਂਬਰ ਵੀ ਨੇ, ਗੱਲਬਾਤ ਵੀ ਕਰਾਂਗੇ। ਸਰ, ਕਦੋਂ ਤੁਹਾਨੂੰ ਜਾਣਕਾਰੀ ਮਿਲੀ? ਸਭ ਤੋਂ ਪਹਿਲਾਂ ਦਵਿੰਦਰ ਕਦੋਂ ਜਿਹੜਾ ਲੁਧਿਆਣਾ ਆਇਆ ਸੀ? ਕਿਹਾ ਜਾ ਰਿਹਾ ਮੁੰਬਈ ਸੀ।
ਇਹ 6 ਤਰੀਕ ਨੂੰ ਦੁਪਹਿਰ ਨੂੰ 2:25 ਮਿੰਟ ਤੇ ਘਰੇ ਆਇਆ ਆ। 25 ਮਿੰਟ ਤੇ ਘਰੇ ਆਇਆ ਤੇ 45 ਮਿੰਟ ਤੇ ਇਹਦੇ ਘਰੇ ਚਲੇ ਗਿਆ ਆ। ਉਸ ਤੋਂ ਬਾਅਦ ਉਹ ਮਿਲਿਆ ਨਹੀਂ। ਅੱਜ ਸਵੇਰੇ ਉਹਦੀ ਲਾਸ਼ ਹੀ ਮਿਲੀ ਇੱਕ ਦਿਨ ਬਾਅਦ।
ਇਹਦੀ ਜਾਣਕਾਰੀ ਤੁਹਾਨੂੰ ਫਿਰ ਕਿਵੇਂ ਮਿਲੀ? ਕਿਵੇਂ ਪਤਾ ਲੱਗਿਆ ਕਿ ਦਵਿੰਦਰ ਸਿੰਘ ਦੀ ਜਿਹੜੀ ਡੈੱਡ ਬੋਡੀ ਹੈ ਕਈ ਟੁਕੜਿਆਂ 'ਚ ਪਈ?
ਅਸੀਂ ਏਦਾਂ ਸੀਗਾ, ਜਦੋਂ ਨਾ ਕੱਲ ਪੁਲਿਸ ਆਪਣਾ ਕੰਮ ਕਰਦੀ ਪਈ ਸੀ, ਲੱਭਦੇ ਪਏ ਸੀ ਤੇ ਅਸੀਂ ਵੀ ਆਲੇ ਦੁਆਲੇ ਲੱਭਦੇ ਪਏ ਸੀਗੇ, ਤੇ ਜਦੋਂ ਨਾ ਜਿੱਦਾਂ ਰਾਤ ਨੂੰ ਪਤਾ ਲੱਗਾ ਵੀ ਉਹ 3-4 ਗੇੜੇ ਉਹਨਾਂ ਨੇ ਮੋਟਰਸਾਈਕਲ ਤੇ ਲਾਏ ਆ, ਜੇ ਤੇ ਸਾਨੂੰ ਸ਼ੱਕ ਸੀਗੀ। ਜਦੋਂ 3 ਗੇੜੇ ਲਾਏ ਆ ਤੇ ਉਹ ਫਿਰ ਸਾਡੇ ਮੁਹੱਲੇ ਦੇ ਜਿਹੜੇ ਸੀਨੀਅਰ ਬੰਦੇ ਸੀਗੇ, ਉਹ ਕਹਿੰਦੇ ਵੀ ਆਪਾਂ ਆਲੇ ਦੁਆਲੇ ਸਰਚ ਕਰ ਲੈਂਦੇ ਆ ਵੀ ਜੇ ਕੋਈ ਏਦਾਂ ਦੀ ਦੁਰਘਟਨਾ ਹੋਈ ਹੋਈ ਤੇ ਸਾਨੂੰ ਪਤਾ ਲੱਗ ਜਾਊਗਾ। ਤੇ ਜਦੋਂ ਅਸੀਂ ਇੱਕ ਕੋਈ ਅਸੀਂ ਜਖੀਰੇ ਵੱਲ ਨੂੰ ਭੇਜ ਦਿੱਤਾ, ਇੱਕ ਲੋਡੂਵਾਲ ਨੂੰ, ਇੱਕ ਫਤਿਹਪੁਰ ਨੂੰ ਟੀਮ ਭੇਜ ਦਿੱਤੀ। ਇੱਕ ਟੀਮ ਅਸੀਂ ਕਿਹਾ ਵੀ ਆਪਣੇ ਇੱਧਰ ਚੈੱਕ ਕਰੋ, ਆਲੇ ਸੈਕੰਡ ਹਾਰਟ ਸਕੂਲ ਦੇ ਕੋਲ ਜੰਗਲ ਵਾਂਗੂ ਕਮਰੇ ਬਣੇ ਪਏ ਆ। ਜਦੋਂ ਉੱਥੇ ਪਹੁੰਚੇ ਆ ਤੇ ਉੱਥੇ ਜਦੋਂ ਗਏ ਤੇ ਉੱਥੇ ਲੱਤਾਂ, ਹੱਥ ਤੇ ਧੜ ਮਿਲਿਆ ਸਾਨੂੰ ਬੋਰੇ 'ਚ ਪਾਇਆ ਹੋਇਆ। ਉੱਥੇ ਕੁੱਤੇ ਖਾ ਰਹੇ ਸੀਗੇ।
ਘੜੀਸ ਰਿਹਾ।
ਅੱਛਾ, ਇਹ ਕੰਮ ਕੀ ਕਰਦਾ, ਕਿੰਨੀ ਉਮਰ ਹੈ, ਤਾਂ ਕੀ ਇਹ ਸੀ ਕਿਸੇ ਨਾਲ ਰੰਜਿਸ਼ ਸੀ ਕੋਈ?
ਇਹ 26 ਤੋਂ 27 ਸਾਲ ਦਾ ਮੁੰਡਾ ਸੀਗਾ ਜੀ। ਤੇ ਰੰਜਿਸ਼ ਤਾਂ ਇਹਦਾ ਕੀ ਹੈ, ਇਹਦਾ ਯਾਰ ਦੋਸਤ ਸੀਗਾ ਇਹ। ਇਹ ਜਿਹੜਾ ਸ਼ੇਰਾ ਆ, ਚਿੱਟਾ ਚੁੱਟਾ ਲਾਉਂਦਾ ਆ, ਵੇਚਦਾ ਵੀ ਆ ਤੇ ਕਿਤੇ ਉਹ ਆਪਣੇ ਕਿਰਾਏ ਤੇ ਉੱਥੇ ਰਹਿੰਦਾ ਆ। ਤੇ ਇਹ ਉਹਦਾ ਯਾਰ ਦੋਸਤ ਆ, ਇਹਨੂੰ 5 ਮਹੀਨਿਆਂ ਬਾਅਦ ਕਿਤੇ ਮਿਲਣ ਆਇਆ ਆ। ਹੁਣ ਇਹ ਨਹੀਂ ਪਤਾ ਵੀ ਕੀ ਗੱਲ ਹੋਈ ਆ। ਕੱਲ ਸ਼ੇਰੇ ਨਾਲ ਸਾਡੀ ਗੱਲ ਹੋਈ ਸੀਗੀ, ਥੋੜੀ ਚਿਰ ਗੱਲ ਹੋਈ ਕਿ ਸਾਡੇ ਗਲੇ 'ਚ ਉਹ ਕਹਿੰਦੇ ਵੀ ਏਦਾਂ ਦਾ ਕਰਕੇ ਬਿੰਦੂ ਤੇਰੇ ਕੋਲ ਆਇਆ ਸੀਗਾ, ਅਸੀਂ ਉਹਨੂੰ ਛੋਟਾ ਨਾਂ ਉਹਦਾ ਬਿੰਦੂ ਆ, ਉੱਦਾਂ ਉਹਦਾ ਨਾਂ ਦਵਿੰਦਰ ਆ। ਉਹ ਕਹਿੰਦੇ ਆਇਆ ਸੀਗਾ, ਮੇਰੇ ਕੋਲੋਂ ਮੋਟਰਸਾਈਕਲ ਮੰਗਦਾ ਸੀ, ਮੈਂ ਦਿੱਤਾ ਨਹੀਂ, ਮੈਨੂੰ ਗਾਲਾਂ ਗੂਲਾਂ ਕੱਢ ਕੇ ਚਲੇ ਗਿਆ। ਉਸ ਤੋਂ ਬਾਅਦ ਉਹਦਾ ਸੁੱਚ ਬੰਦ ਹੋ ਗਿਆ ਤੇ ਸਾਨੂੰ ਹੋਰ ਸ਼ੱਕ ਜ਼ਿਆਦਾ ਵੱਧ ਗਿਆ। ਇਸ ਕਰਕੇ ਫਿਰ ਸਾਰੇ ਮਹੱਲੇ ਵਾਲਿਆਂ ਨੇ ਜਦੋਂ ਲੱਭਿਆ ਤੇ ਉੱਥੇ ਗਏ, ਉਹਦੀ ਨਾ ਬਾਂਹ ਦੇ ਉੱਤੇ ਉੱਥੇ ਟੈਟੂ ਤੇ ਕੈਂਥ ਲਿਖਿਆ ਸੀ, ਉਹਦਾ ਗੋਤ ਕੈਂਥ ਆ। ਤੇ ਜਦੋਂ ਅਸੀਂ ਉਹਦਾ ਉਹ ਟੈਟੂ ਦੇਖਿਆ ਤੇ ਅਸੀਂ ਉੱਥੇ ਉਹਨੂੰ ਪਛਾਣ ਲਿਆ ਵੀ ਉਹੀ ਹੈ।
ਅੱਛਾ, ਹੁਣ ਪੁਲਿਸ ਆਈ ਹੈ, ਮਾਮਲੇ ਦੀ ਜਾਂਚ ਕਰ ਰਹੀ ਹੈ, ਕਿਸ ਤਰੀਕੇ ਦੇ ਨਾਲ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਜਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀਗੀ?
ਹਾਂਜੀ, ਪੁਲਿਸ ਨੂੰ ਕੱਲ ਸ਼ਿਕਾਇਤ ਦੇ ਦਿੱਤੀ ਸੀ, ਪੁਲਿਸ ਨੇ ਆਪਣਾ ਕੰਮ ਕੀਤਾ। ਕੱਲ SHO ਸਾਹਿਬ ਆਏ ਸੀ ਮੌਕੇ ਤੇ, ਅਸੀਂ ਕਿਹਾ ਵੀ ਸਾਨੂੰ ਸ਼ੱਕ ਆ। ਫਿਰ ਉਹਨਾਂ ਨੇ ਬਾਥਰੂਮ ਆਲਾ ਦੁਆਲਾ ਸਾਰੇ ਆਲੇ ਦੁਆਲੇ ਘਰ ਉਹਨਾਂ ਨੇ ਆਪ 2-3 ਜਣਿਆਂ ਨੇ, ਜੋ ਡਿਊਟੀ ਅਫਸਰ ਸੀਗਾ ਤੇ ਉਹਨਾਂ ਨੇ ਵੀ ਕਾਫੀ ਕੰਮ ਕੀਤਾ ਤੇ ਉਹ ਵੀ ਕਰਦੇ ਰਹੇ ਆ। ਤੇ ਉਹ ਲੱਭਦੇ ਰਹੇ ਰਾਤ ਨੂੰ। ਉਹ ਕਹਿੰਦੇ ਵੀ ਕੋਈ ਖੂਨ ਦਾ ਛਿੱਟਾ ਵੀ ਹੈ ਨਹੀਂਗਾ ਜਾਂ ਕੋਈ ਏਦਾਂ ਦੀ ਵੀ ਸ਼ਾਇਦ ਕੋਈ ਰਜਾਈ ਲਈ ਜਾਂਦੇ ਆ ਜਾਂ ਕੁਛ ਲਈ ਜਾਂਦੇ, ਵੀ ਆਪਾਂ ਨੂੰ ਸ਼ੱਕ ਆ ਉਹਦੇ ਤੇ, ਵੀ ਆਪਾਂ ਸਵੇਰੇ ਦੇਖ ਲੈਂਦੇ ਹਾਂ। ਰਾਤੀ ਉਹਨਾਂ ਨੇ ਪਰਚਾ ਦਰਜ ਕਰ ਲਿਆ ਸੀਗਾ।
ਅੱਛਾ, ਹੁਣ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਬੰਦੇ ਦੀ ਅਰੈਸਟ ਹੋ ਗਈ ਜਿੱਤੇ ਸ਼ੱਕ ਹੈ ਜਾਂ ਹਾਲੇ ਵੀ ਉਹ ਗ੍ਰਿਫਤ ਤੋਂ ਬਾਹਰ ਹੈ ਪੁਲਿਸ?
ਨਹੀਂ ਜੀ, ਹਲੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਉਹ ਉਹਨਾਂ ਦੇ 2 ਬੇਟੇ ਆ, ਪਤਨੀ ਆ ਤੇ ਉਹ ਆਪ ਆ। ਉਹ ਦੋਨੇ ਜਣੇ ਕੱਲ 1 ਵਜੇ ਦੇ ਗਏ ਹੋਏ ਆ, ਫੋਨ ਵੀ ਸੁੱਚ ਆਫ ਆ। ਹੁਣ ਬਾਕੀ ਪੁਲਿਸ ਆਪਣੀ ਕਾਰਵਾਈ ਕਰਦੀ ਪਈ ਆ। ਡਿਪਟੀ ਸਾਹਿਬ ਵੀ ਆ ਗਏ ਸੀਗੇ, ਹੋਰ ਸਾਡੇ ਉੱਪਰਲੇ ਵੱਡੇ ਅਫਸਰ ਵੀ ਜਿੰਨੇ ਉਹ ਪਹੁੰਚ ਗਏ ਸੀ ਮੌਕੇ ਤੇ।
ਤਾਂ ਬਿਲਕੁਲ ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਜ਼ਰੂਰ ਜ਼ਿਕਰ ਕਰ ਰਹੇ ਨੇ ਕਿ ਜਿਸ ਵਿਅਕਤੀ ਤੇ ਸ਼ੱਕ ਹੈ ਉਹ ਘਰੋਂ ਫਰਾਰ ਹੈ, ਪਰ ਇਹ ਦੇਖਿਆ ਜਾ ਸਕਦਾ ਕਿ ਇਸ ਜਗ੍ਹਾ ਤੋਂ ਪਲਾਟ ਦੇ ਵਿੱਚੋਂ ਹਾਲਾਂਕਿ ਬਾਲਟੀ ਦੇ ਵਿੱਚੋਂ ਜਿਹੜਾ ਧੜ ਹੈ ਉਹ ਬਰਾਮਦ ਹੋਇਆ। ਬੇਰਹਿਮੀ ਦੇ ਨਾਲ ਜਿਹੜਾ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਸ਼ੱਕ ਜ਼ਰੂਰ ਜਤਾਇਆ ਜਾ ਰਿਹਾ ਕਿ ਉਸਦੇ ਸਾਥੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ। ਪਰ ਕਿਤੇ ਨਾ ਕਿਤੇ ਇੱਕ ਸੀਸੀਟੀਵੀ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਦੋਂ ਮ੍ਰਿਤਕ ਦਵਿੰਦਰ ਸਿੰਘ ਆਉਂਦਾ ਤਾਂ ਉਸ ਤੋਂ ਬਾਅਦ ਆਪਣੇ ਦੋਸਤ ਦੇ ਘਰ ਜਾਂਦਾ, ਪਰ ਉੱਥੋਂ ਵਾਪਸ ਨਹੀਂ ਆਉਂਦਾ। ਤਾਂ ਕਿਤੇ ਨਾ ਕਿਤੇ ਸ਼ੰਕਾ ਜ਼ਰੂਰ ਜ਼ਾਹਰ ਕੀਤੀ ਜਾ ਰਹੀ ਹੈ ਕਿ ਉਸਦੇ ਹੀ ਦੋਸਤ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਪੁਲਿਸ ਇਸ ਮਾਮਲੇ ਨੂੰ ਲੈ ਕੇ ਜ਼ਰੂਰ ਜਾਂਚ ਕਰ ਰਹੀ ਹੈ। ਜੀ ਗੁਰਬਾਜ।
ਜੀ ਰਜਿੰਦਰ, ਬਿਲਕੁਲ ਜੋ ਬੇਰਹਿਮੀ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਹਾਲਾਂਕਿ ਪੁਲਿਸ ਵੱਲੋਂ ਕੋਈ ਸ਼ੁਰੂਆਤੀ ਜਾਂਚ ਸਾਹਮਣੇ ਆ ਸਕਿਆ ਕਿ ਕੋਈ ਰੰਜਿਸ਼ ਦਾ ਮਾਮਲਾ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਦੁਸ਼ਮਣੀ ਸੀ ਜਿਸ ਦੇ ਚੱਲਦੇ ਇਹ ਪੂਰੀ ਵਾਰਦਾਤ ਹੋਈ ਹੈ? ਕਿਉਂਕਿ ਜਿਸ ਤਰ੍ਹਾਂ ਬੇਰਹਿਮੀ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਟੁਕੜਿਆਂ 'ਚ ਲਾਸ਼ ਬਰਾਮਦ ਹੋਈ ਹੈ, ਸ਼ੁਰੂਆਤੀ ਜਾਂਚ 'ਚ ਕੋਈ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ?
ਆ ਦੇਖੋ, ਬਿਲਕੁਲ ਇਹ
ਤਾਂ ਕੋਈ ਲੈਣ ਦੇਣ ਨਹੀਂ ਸੀ, ਉਹ ਤਾਂ ਵੈਸੇ ਹੀ ਕਹਿਣ ਦਾ ਮਤਲਬ ਜਿੱਦਾਂ ਗੁਆਂਢੀ ਸੀਗਾ, ਗੁਆਂਢੀ ਦੇ ਮੁਤਾਬਕ ਉਹ ਬੰਬੇ ਤੋਂ ਆਇਆ, ਆ ਕੇ ਉੱਥੇ ਉਹਨਾਂ ਦੇ ਘਰੇ ਗਿਆ ਆ। ਘਰੇ ਜਾ ਕੇ ਉਸ ਤੋਂ ਬਾਅਦ ਜਾਂਦੇ ਦੀ ਵੀਡੀਓ ਹੈਗੀ ਆ, ਉਹ ਦਿਖਾਈ ਵੀ ਹੈ ਸਾਰਿਆਂ ਨੂੰ। ਜਦੋਂ ਵਾਪਸੀ ਆਇਆ, ਵਾਪਸੀ ਦਾ ਤਾਂ ਪਤਾ ਹੀ ਨਹੀਂ ਵੀ ਕਦੋਂ ਆਇਆ। ਇਹ ਤਾਂ ਹੁਣ ਪਤਾ ਲੱਗਿਆ, ਜਿੱਦਾਂ ਦੱਸ ਰਹੇ ਆ ਸਾਰੇ ਮਹੱਲੇਦਾਰ ਵੀ ਇੱਦਾਂ ਕਰਕੇ, ਜਾਣੀ ਕਿ ਉੱਥੇ ਇਹ ਵੜਿਆ ਆ, ਆ ਕੇ ਆਂਦੇ ਸਾਰ ਹੀ ਉੱਧਰ ਚਲਾ ਗਿਆ। ਫੋਨ ਕੀਤਾ ਜਾਂ ਉਹਨਾਂ ਨੇ ਆਪ ਲਾਇਆ ਤਾਂ ਹੋਇਆ। ਲੇਕਿਨ ਪ੍ਰਸ਼ਾਸਨ ਜਿਹੜਾ ਆ ਵਧੀਆ ਮਦਦ ਕਰ ਰਿਹਾ, ਵਧੀਆ ਤਰੀਕੇ ਨਾਲ। ਜਿਹੜਾ SHO ਸਾਹਿਬ ਹੈ ਜਾਂ ਅਫਸਰ ਜਿਹੜੇ ਆਏ ਅਧਿਕਾਰੀ, ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਸਾਰਿਆਂ ਨੂੰ ਕਿ ਪਹਿਲ ਦੇ ਆਧਾਰ ਦੇ ਉੱਤੇ ਜਿਹੜੀ ਹੈ ਇਹਦੀ ਕਾਰ ਜਾਂਚ ਹੋਊਗੀ ਔਰ ਪਹਿਲ ਦੇ ਆਧਾਰ ਤੇ ਜਿਹੜੇ ਦੁਸ਼ਮਣ ਆ ਉਹ ਫੜੇ ਜਾਣਗੇ, ਕਿਉਂਕਿ ਜਿਹੜੇ ਦੁਸ਼ਮਣ ਆ ਉਹ ਫੜੇ ਜਾਣੇ ਆ, ਕਿਉਂਕਿ ਉਹ ਵੀ ਇੱਥੇ ਕਿਤੇ ਰਹਿੰਦੇ, ਕੋਲ ਹੀ ਰਹਿੰਦੇ ਸੀਗੇ 15 ਸਾਲ ਦੇ। ਹਾਂਜੀ।
ਤਾਂ ਬਿਲਕੁਲ ਆਪਸੀ ਦੋਸਤ ਦੇ ਵੱਲੋਂ ਹੀ ਜਿਹੜੀ ਇਸ ਘਟਨਾ ਨੂੰ ਦੱਸਿਆ ਜਾ ਰਿਹਾ ਕਿ ਅੰਜਾਮ ਦਿੱਤਾ ਗਿਆ।
ਜੀ ਰਜਿੰਦਰ ਜੀ,
ਫਿਲਹਾਲ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਦੀ ਜਿਹੜੀ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਜੀ।
ਜੀ ਰਜਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ ਜਿਸ ਬੇਰਹਿਮੀ ਨਾਲ ਕਤਲ ਕੀਤਾ ਗਿਆ, ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਜਾਂਚ ਜਾਰੀ ਹੈ, ਪਰ ਇੱਕ ਬੇਰਹਿਮੀ ਨਾਲ ਕਿਹਾ ਜਾ ਸਕਦਾ ਹੈ ਕਿ ਕਤਲ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਿੰਨ ਟੁਕੜਿਆਂ 'ਚ ਲਾਸ਼ ਬਰਾਮਦ ਹੋਈ ਹੈ, ਜਿਸ 'ਚ ਕਿ ਅੱਧਾ ਸਰੀਰ ਸੜਿਆ ਹੋਇਆ ਸੀ ਤੇ ਉਸ ਤੋਂ ਬਾਅਦ ਜੋ ਸਿਰ ਤੇ ਅੱਧਾ ਧੜ ਹੈ ਉਹ ਇੱਕ ਡਰਮ ਦੇ ਵਿੱਚ ਪਾਇਆ ਹੋਇਆ ਸੀ। ਖਾਲੀ ਪਲਾਟ 'ਚੋਂ ਲਾਸ਼ ਬਰਾਮਦ ਹੋਈ ਹੈ। ਤਾਂ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਕਿਉਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਸ ਘਿਨਾਉਣੇ ਤਰੀਕੇ ਨਾਲ ਜੋ ਹੈ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਜਾਂਚ ਤੋਂ ਬਾਅਦ ਸਾਹਮਣੇ ਆਵੇਗਾ ਕਿ ਕੀ ਪੂਰਾ ਮਾਮਲਾ ਸੀ ਜਿਸ ਤੋਂ ਬਾਅਦ ਇਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਜੋ ਹੈ ਦਿੱਤਾ ਗਿਆ।